ਹਿੱਸੇ ਜੋੜਿਆ। ਫਿਰ ਨਾਲ ਹੀ ਯੈਰੋ ਹੈ, ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਸਮੁੰਦਰ ਜਿਹਾ ਕੱਦ ਹੈ, ਲੋਹੜਿਆਂ ਦਾ ਜੋਸ਼ ਤੇ ਖਰੋਸ਼ ਹੈ, ਕਮਾਈ ਹੋਈ ਜਵਾਨੀ ਆ। ਆਓ ਗੁੱਜਰ
ਓ ਗੁੱਜਰ, Gaggi Gujjar, ਇੰਦਰਜੀਤ ਲਾਲੀ ਬਾਈ, ਆ ਪ੍ਰੀਤ ਬਾਈ ਦੇਖ ਲੈ ਕਰ ਨਿੰਮੇ ਬਾਈ, ਆ ਜਸਵਿੰਦਰ ਬਾਈ ਖੇਡ ਮੈਦਾਨ ਦੇ ਵਿੱਚ। ਇਹ ਕਹਿੰਦੇ ਗੱਗੀ ਗੁੱਜਰ ਦਾ ਦੂਜਾ ਜੱਫਾ ਖੇਡ ਮੈਦਾਨ ਦੇ ਵਿੱਚ। ਉਧਰੋਂ ਸਤਨਾਮ ਯੂ ਐਸ ਏ, ਇੰਦਰਜੀਤ ਦਾ ਪੁੱਤਰ।
ਚਮਕਦੇ ਕਮਾਲ ਜਿਹਾ ਹੋ ਗਿਆ। ਲਓ ਜੈਰੋ ਫੇਰ ਆ ਗਿਆ। ਹਰਜਿੰਦਰ ਲਸਾੜੇ ਵਾਲਿਆ, ਜੈਰੋ ਦੀ ਕਬੱਡੀ ਹੈ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਇਸ ਵੇਲੇ ਯਾਰੋ ਕਬੱਡੀ ਪਾ ਰਿਹਾ। ਹੁਣ ਤੇ ਸਾਹਮਣੇ ਵੇਖ
ਓ ਕਹਿੰਦੇ ਮੇਜਰ ਲੀਗ ਦੇ ਵਿੱਚ, ਮੇਜਰ ਲੀਗ ਦੇ ਵਿੱਚੋਂ ਅੰਡਰ ਵੀਹ ਦੇ ਵਿੱਚੋਂ ਬੈਸਟ ਆ ਨਛੱਤਰ ਜੀ ਮੋਟਰਸਾਈਕਲ ਦਾ ਜੇਤੂ, ਕਿ ਗੱਗੀ ਦੇ ਪਿੰਡਾਂ ਕੋਲੇ ਪਿੰਡ ਯੋਧਿਆ, ਜਾਫੀ ਕਾਹਦਾ ਉੱਡਣਾ ਭਰਿੰਡ ਯੋਧਿਆ। ਇਹ ਗੱਗੀ ਗੁੱਜਰ। ਤਾੜੀ ਮਾਰ ਦੋ ਦਰਸ਼ਕ ਵੀਰੋ, ਤਾੜੀ ਮਾਰ ਦੋ, ਮੇਲਾ ਨਚ
ਇਹ ਨੌਜਵਾਨ ਗੱਭਰੂ ਨੂੰ ਦਿੱਤਾ ਜਾਵੇਗਾ। ਚੱਲ ਬਈ ਜਵਾਨਾ, ਪਾ ਅਗਲੀ ਕਬੱਡੀ। ਕਹਿੰਦੇ ਜਣੇ ਖਣੇ ਦੇ ਵੱਸ ਦਾ ਨਹੀਂ ਇਹ ਕੰਮ ਕਬੱਡੀ ਦਾ, ਸ਼ੇਰਾਂ ਵਰਗਾ ਰੱਖਣਾ ਪੈਂਦਾ ਦਮ ਕਬੱਡੀ ਦਾ। ਸਿੱਖ ਲੈ ਤੂੰ ਉਸਤਾਦਾਂ ਕੋਲੋਂ ਭੇਦ ਕਬੱਡੀ ਦੇ, ਬਈ ਜੋਸ਼ ਜਾਨ ਤੇ ਫੁਰਤੀ ਨੇ ਦਾ ਪੇਜ ਕਬੱਡੀ ਦੇ। ਲਓ ਗੁੱਜਰ ਨੇ ਲਾ ਜੱਫਾ, ਆਪਣੀ ਟੀਮ ਲਈ ਇੱਕ ਅੰਕ ਦਾ ਹੋਰ ਵਾਧਾ ਕਰ ਦਿੱਤਾ ਹੈ।
ਅਵੇ ਪ੍ਰਤਾਪ।